ਅੱਜ ਅਸੀਂ ਉਹਨਾਂ ਮਹਾਨ ਇਨਕਲਾਬੀ ਯੋਧਿਆਂ ਦੀ ਬਰਸੀ ਮਨਾਉਣ ਜਾ ਰਹੇ ਹਾਂ, ਕਿਉਂਕਿ ਇਹਨਾਂ ਲੋਕਾਂ ਨੇ ਆਪਣੇ ਨਿੱਜ ਲਈ ਨਹੀਂ ਕੁਝ ਕਮਾਇਆ, ਕਿਰਤੀ ਲੋਕਾਂ ਲਈ, ਕਿਸਾਨਾਂ ਲਈ, ਲੁੱਟੇ ਜਾਣ ਵਾਲੇ ਲੋਕਾਂ ਦੀ ਗੱਲ ਕੀਤੀ ਹੈ। ਇਹ ਸਾਡੇ ਤਿੰਨੇ ਆਗੂ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਠੀਕ ਮੰਨਦੇ ਸੀ, ਭਗਤ ਸਿੰਘ ਦੇ ਵਿਚਾਰਾਂ ਦੀ ਗੱਲ ਕਰਦੇ ਸੀ। ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਇਨਸਾਫ ਪਸੰਦ ਲੋਕਾਂ ਤੇ ਤਸ਼ੱਦਦ ਕਰ ਰਹੀਆਂ, ਜ਼ੁਲਮ ਢਾ ਰਹੀਆਂ, ਤੇ ਸਾਡੇ ਜਿਹੜੇ ਤਿੰਨੇ ਆਗੂ ਹੈ, ਬਹੁਤ ਹੀ ਸਤਿਕਾਰਯੋਗ ਮਾਸਟਰ ਬਾਰੂ ਸਤਵਰਗ ਜੀ ਤੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਮੇਘਰਾਜ ਤੇ ਬਹੁਤ ਹੀ ਸਤਿਕਾਰਯੋਗ ਕੇਸ਼ੋ ਰਾਮ ਜੀ ਰਾਮਪੁਰਾ, ਇਹ ਜਿਹੜੇ ਸਾਡੇ ਸਾਥੀ ਸੀ, ਭਗਤ ਸਿੰਘ ਦੇ ਵਿਚਾਰਾਂ ਦੀ ਗੱਲ ਕਰਦੇ ਸੀ। ਉਹ ਤੁਹਾਡੇ ਸਾਹਮਣੇ ਗਿੱਲ ਬਲਜਿੰਦਰ ਜੀ ਗੀਤ ਪੇਸ਼ ਕਰਨ ਲੱਗੇ ਹੈ, ਗੁਰਸੇਵਕ ਸੰਗਰੂਰ ਦਾ ਲਿਖਿਆ ਵਾ ਗੀਤ ਸੋਚ ਭਗਤ ਸਿੰਘ ਦੀ।
Hello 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 hello.
ਬਾਰੇ
Hello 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 hello.
Mic ਕੋਈ ਨਹੀਂ ਚੱਲ ਰਿਹਾ ਹੈ।
ਜਿੰਨੇ ਮਰਜ਼ੀ ਡੇਰਿਆਂ ਉੱਤੇ ਤਾਨੀਆਂ ਨੱਕ ਰਗੜਾਈ ਜਾ, ਜਿੰਨੇ ਮਰਜ਼ੀ ਡੇਰਿਆਂ ਉੱਤੇ ਕਾਮਿਆਂ ਨੱਕ ਰਗੜਾਈ ਜਾ, ਜਿੰਨੀਆਂ ਮਰਜ਼ੀ ਲੀਡਰਾਂ ਉੱਤੇ ਕਾਮਿਆਂ ਆਸਾਂ ਲਾਈ ਜਾ, ਆਖਰ ਤੇਰਾ ਰਾਹ ਰੁਸ਼ਨਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ।
ਹਾਂ ਬਈ
ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਭਗਤ ਸਿੰਘ ਨੂੰ ਫਾਂਸੀ ਲਾ ਕੇ ਗੋਰੇ ਨੱਚਦੇ ਸੀ, ਗਾਂਧੀ ਨਹਿਰੂ ਵਰਗੇ ਅੰਦਰੋਂ ਅੰਦਰੀ ਹੱਸਦੇ ਸੀ, ਗਾਂਧੀ ਨਹਿਰੂ ਵਰਗੇ ਅੰਦਰੋਂ ਅੰਦਰੀ ਹੱਸਦੇ ਸੀ। ਜਰਵਾਣਿਆਂ ਨੂੰ ਫਾਂਸੀ ਲਾਊ ਸੋਚ ਭਗਤ ਸਿੰਘ ਦੀ, ਜਰਵਾਣਿਆਂ ਨੂੰ ਫਾਂਸੀ ਲਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ
ਮੁਕਤ ਕਰਾਊ ਸੋਚ ਭਗਤ ਸਿੰਘ ਦੀ।
ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਸੋਚ ਭਗਤ ਸਿੰਘ ਦੀ, ਸੋਚ ਭਗਤ ਸਿੰਘ ਦੀ।
ਹਾਂ ਬਈ
ਭਾਰਤ ਮਾਂ ਦੀ ਰੱਤ ਨਿਚੋੜੀ ਹੈ ਸਰਕਾਰਾਂ ਨੇ, ਸੋਨ ਚਿੜੀ ਨੂੰ ਘੇਰ ਲਿਆ ਬਾਜਾਂ ਦੀਆਂ ਡਾਰਾਂ ਨੇ, ਸੋਨ ਚਿੜੀ ਨੂੰ
ਘੇਰ ਲਿਆ ਬਾਜਾਂ ਦੀਆਂ ਡਾਰਾਂ ਨੇ।
ਸਾਮਰਾਜ ਨੂੰ ਮਾਰ ਭਜਾਊ ਸੋਚ ਭਗਤ ਸਿੰਘ ਦੀ, ਸਾਮਰਾਜ ਨੂੰ ਮਾਰ ਭਜਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ, ਕਾਮਿਆਂ ਤੈਨੂੰ ਮੁਕਤ ਕਰਾਊ
ਸੋਚ ਭਗਤ ਸਿੰਘ ਦੀ।
ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ।
ਸਾਡੀ ਮਿਹਨਤ ਦਾ ਫਲ ਪਾਣੀ ਖਾਂਦੀ ਜੋਕਾਂ ਦੀ, ਜ਼ਿੰਦਗੀ ਨਰਕ ਬਣਾ ਦਿੱਤੀ ਹੈ ਕਿਰਤੀ ਲੋਕਾਂ ਦੀ। ਜ਼ਿੰਦਗੀ ਨਰਕ ਬਣਾ ਦਿੱਤੀ ਹੈ ਕਿਰਤੀ ਲੋਕਾਂ ਦੀ। ਰੁੱਤ ਬਸੰਤੀ ਮੋੜ ਲਿਆਊ ਸੋਚ ਭਗਤ ਸਿੰਘ ਦੀ। ਰੁੱਤ ਬਸੰਤੀ ਮੋੜ ਲਿਆਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ। ਹੱਕ ਸੱਚ ਲਈ ਕੁਰਬਾਨੀ ਦੇਣੀ ਦੱਸ ਕੇ ਭਗਤ ਸਰਾਭੇ, ਹੱਕਾਂ ਦੇ ਲਈ ਲੜਨ ਸਿਖਾ ਗਏ ਲੋਕੋ ਗਦਰੀ ਬਾਬੇ। ਹੱਕਾਂ ਦੇ ਲਈ ਲੜਨ ਸਿਖਾ ਗਏ ਲੋਕੋ ਗਦਰੀ ਬਾਬੇ। ਐਸੀ ਜੀਵਨ ਜਾਂਚ ਸਿਖਾਊ ਸੋਚ ਭਗਤ ਸਿੰਘ ਦੀ। ਐਸੀ ਜੀਵਨ ਜਾਂਚ ਸਿਖਾਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ, ਹਾਂ ਬਈ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ। ਕਾਮਿਆ ਤੈਨੂੰ ਮੁਕਤ ਕਰਾਊ ਸੋਚ ਭਗਤ ਸਿੰਘ ਦੀ।
ਉਹ ਇੱਥੇ ਰੱਖ ਵੀ ਇੱਕ ਮਿੰਟ ਹੈ ਨਹੀਂਗਾ ਹੋਰ।
ਹੈਲੋ।
ਆਹੀ ਲੈ ਲਓ, ਆਹੀ ਲੈ ਲਓ।
ਹੈਲੋ। ਬਹੁਤ ਸਾਰਾ ਸਤਿਕਾਰ ਤੀਰਥ ਰਾਮ ਜੀ ਸੇਲਬਰਾ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪੁਰਸ਼ੋਤਮ ਕੁਮਾਰ ਜੀ, ਬਹੁਤ ਸਾਰਾ ਮਾਣ ਕਰਦੇ, ਧੰਨਵਾਦ। ਇੱਕ ਤੁਹਾਡੇ ਨਾਲ ਹੋਰ ਕੀ ਸਾਂਝਾ ਕਰਨ ਲੱਗੇ ਆ।
ਕੀ ਸੀ ਕੰਮ ਬਚਨ ਕੀ ਸੀ? ਕੰਮ ਬਚਨ ਕੀ ਪੰਜਵੀਂ ਰੱਖਣੇ ਕਿਹੜੀ ਹੈ?
ਹੂੰ। ਜਦ ਵੀ ਜਦ ਵੀ
ਕਿਵੇਂ ਸੀ ਕਿਵੇਂ ਸੀਗੇ?
ਗੀਤ ਤੁਹਾਡੇ ਨਾਲ ਸਾਂਝਾ, ਬਹੁਤ ਹੀ ਸਤਿਕਾਰਯੋਗ ਇਨਕਲਾਬੀ ਗਾਇਕ, ਇਨਕਲਾਬੀ ਗੀਤਕਾਰ, ਬਹੁਤ ਹੀ ਸਤਿਕਾਰਯੋਗ ਮੇਰੇ ਤਾਇਆ ਜੀ ਜਗਰਾਜ ਧੌਲਾ ਜੀ, ਜਿਨ੍ਹਾਂ ਨੇ ਸਾਰੀ ਉਮਰ ਦੱਬੇ ਕੁਚਲੇ ਲੋਕਾਂ ਲਈ ਸੰਘਰਸ਼ ਕੀਤਾ, ਆਪਣੀ ਗਾਇਕੀ ਰਾਹੀਂ ਆਵਾਜ਼ ਬੁਲੰਦ ਕੀਤੀ। ਧੰਨਵਾਦ।
ਦਰਬਾਰੀ ਨਹੀਂ।
ਗੀਤ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਬਿੱਕਰ ਬਿਲਾਸਪੁਰੀ ਜੀ ਦਾ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਉਹ ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਤੁਹਾਨੂੰ ਵੀ ਦਿਲੇ ਲਗਾ ਛੱਡਣਾ। ਓਏ ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਹੀ ਨਹੀਂ, ਤੇ ਇਹਨਾਂ ਤੁਹਾਨੂੰ ਵੀ ਵੇਚ ਕੇ ਆ ਛੱਡਣਾ। ਇਹ ਤਾਂ ਦੇਸ਼ ਦੀ ਪੂੰਜੀ ਨੂੰ ਨਾਗ ਬਣ ਕੇ ਓ ਤੇ ਆਪੂ ਸਾਂਭ ਲੈਂਦੇ ਤੇ ਆਪੂ ਨੇ ਕੱਟ ਜਾਂਦੇ। ਉਹ ਵਾਅਦੇ ਕਰਦੇ ਨੇ ਕੱਚੇ ਮਹਿਬੂਬ ਵਾਂਗੂ, ਤੇ ਆਪੇ ਥੁੱਕ ਕੇ ਆਪੇ ਨੇ ਚੱਟ ਜਾਂਦੇ।
ਚੱਟ ਜਾਂਦੇ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਹਾਂ ਬਈ ਖੂਨ ਸ਼ਹੀਦਾਂ ਦਾ, ਉਹ ਲੋਕੋ ਖੂਨ ਸ਼ਹੀਦਾਂ ਦਾ।
ਜਲਿਆਂ ਵਾਲੇ ਬਾਗ ਦੇ ਅੰਦਰ ਜਦ ਇਹ ਡੁੱਲਿਆ ਸੀ, ਜਲਿਆਂ ਵਾਲੇ ਬਾਗ ਦੇ ਅੰਦਰ ਜਦ ਇਹ ਡੁੱਲਿਆ ਸੀ,
ਖੂਨ ਬਹਾ ਕੇ ਲੋਕਾਂ ਦਾ
ਐਡਵਾਇਰ ਵੀ ਫੁੱਲਿਆ ਸੀ, ਖੂਨ ਵਹਾ ਕੇ ਲੋਕਾਂ ਦਾ ਐਡਵਾਇਰ ਵੀ ਫੁੱਲਿਆ ਸੀ।
ਸੁੱਤੀ ਕੌਮ ਜਗਾਉਂਦਾ, ਹਾਂ ਬਈ ਸੁੱਤੀ
ਕੌਮ ਜਗਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਹਾਂ ਬਈ ਖੂਨ ਸ਼ਹੀਦਾਂ ਦਾ, ਲੋਕੋ ਖੂਨ ਸ਼ਹੀਦਾਂ ਦਾ।
Hello, hello.
ਸੜਕਾਂ ਦੇ ਉੱਤੇ ਲੋਕੀ ਆਉਂਦੇ ਨੇ, ਆਹੀ ਤਾਂ ਸੜਕਾਂ ਦੇ ਉੱਤੇ ਲੋਕੀ ਆਉਂਦੇ ਨੇ, ਵੇਖ ਕੇ ਸਾਡੇ ਏਕੇ ਨੂੰ ਜ਼ਾਲਮ ਘਬਰਾਉਂਦੇ ਨੇ, ਵੇਖ ਕੇ ਸਾਡੇ ਏਕੇ ਨੂੰ ਜ਼ਾਲਮ ਘਬਰਾਉਂਦੇ ਨੇ। ਭਗਤ ਸਿੰਘ ਦੇ ਰਸਤੇ ਪਾਉਂਦਾ, ਭਗਤ ਸਿੰਘ ਦੇ ਰਸਤੇ ਪਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਹਾਂ ਬਈ ਖੂਨ ਸ਼ਹੀਦਾਂ ਦਾ, ਲੋਕੋ ਖੂਨ ਸ਼ਹੀਦਾਂ ਦਾ।
ਹੋ ਜਿੰਨਾ ਹੋ ਜਿੰਨਾ ਕੰਧ ਸਰਹੰਦ ਦੀ ਤੋੜਨੀ ਏ, ਤੇ ਅਜੇ ਤੱਕ ਸਾਡੇ ਉਹ ਹਥਿਆਰ ਜਿਉਂਦੇ, ਉਹ ਬੂਥਾ ਨਾ ਜਿਨ੍ਹਾਂ ਦੇ ਦਾਅਵਿਆਂ ਤੇ, ਇਹ ਸਿੰਘ ਅਜੇ ਵੀ ਲੱਖ ਹਜ਼ਾਰ ਨੇ। ਦੇਖ ਲਵੋ
ਹੁਣ ਪਿੰਡਾਂ ਵਿੱਚੋਂ ਲੋਕੀ ਉੱਠਣਗੇ, ਵੇਖ ਲਵੋ ਹੁਣ ਪਿੰਡਾਂ ਵਿੱਚੋਂ ਲੋਕੀ ਉੱਠਣਗੇ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਕੁੱਟਣਗੇ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਲੁੱਟਣਗੇ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਲੁੱਟਣਗੇ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਕੁੱਟਣਗੇ। ਲੋਕ ਦਿਲਾਂ ਵਿੱਚ ਰੋਵਣ ਆਉਂਦਾ, ਲੋਕ ਦਿਲਾਂ ਵਿੱਚ ਰੋਵਣ ਆਉਂਦਾ, ਖੂਨ ਸ਼ਹੀਦਾਂ ਦਾ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ, ਖੂਨ ਸ਼ਹੀਦਾਂ ਦਾ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ, ਖੂਨ ਸ਼ਹੀਦਾਂ ਦਾ। ਬਈ ਖੂਨ ਸ਼ਹੀਦਾਂ ਦਾ, ਲੋਕੋ ਖੂਨ ਸ਼ਹੀਦਾਂ ਦਾ, ਬਈ ਖੂਨ ਸ਼ਹੀਦਾਂ ਦਾ।
ਬਹੁਤ ਸਾਰੇ ਸਾਥੀਆਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਕੀਤਾ ਗਿਆ ਹੈ, ਧੰਨਵਾਦ। ਮੇਰੇ ਇਲਾਕੇ ਦੇ ਵਿੱਚ ਪਿੰਡ ਜੇਠੂਕੇ, ਹਰ ਇੱਕ ਸਟੇਜ ਦੇ ਉੱਤੇ ਮੈਂ ਇਹਦਾ ਜ਼ਿਕਰ ਕਰਦਾ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਰਜੀਤ ਫੂਲ ਜੀ, ਪਰਸ਼ੋਤਮ ਕੁਮਾਰ ਜੀ, ਬਹੁਤ ਸਾਰੇ ਸਾਥੀ, ਭੈਣ ਸੁਖਵਿੰਦਰ ਕੌਰ, ਹੋਰ ਬਹੁਤ ਸਾਰੇ ਸਾਥੀ ਇੱਥੇ ਕਿਰਾਇਆ ਤੇ ਚੱਲਿਆ ਸੀ। ਇਸ ਘੋਲ ਦੇ ਵਿੱਚ ਇਹਨਾਂ ਸਾਥੀਆਂ ਵੱਲੋਂ ਬਹੁਤ ਵੱਡਾ ਬਹੁਤ ਵੱਡੀ ਇੱਕ ਲੜਾਈ ਦਿੱਤੀ ਗਈ ਸੀ ਤੇ ਦੋ ਸਾਥੀ ਇੱਥੇ ਸ਼ਹੀਦ ਵੀ ਹੋਏ ਸੀ। ਤੇ ਇਹ ਗੀਤ ਭਾਵੇਂ ਬਿੱਕਰ ਬਿਲਾਸਪੁਰੀ ਜੀ ਦਾ ਲਿਖਿਆ ਹੈ, ਕਿਉਂਕਿ ਮੈਂ ਇਹ ਇਲਾਕੇ ਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਇਸ ਗੀਤ ਦੇ ਵਿੱਚ ਇੱਕ ਅੰਤਰਾ ਹੋਰ ਪਾਉਣ ਦੀ ਲੋੜ ਹੈਗੀ ਹੈ। ਤੁਹਾਡੇ ਸਾਹਮਣੇ ਅੰਤਰਾ ਕਹਿਣ ਲੱਗਿਆ ਗਾ।
ਜੇਠੂਕਿਆਂ ਵਿੱਚ ਲੋਕੀ ਲਲਕਾਰੇ ਜਾਂਦੇ ਸੀ, ਜਦ ਜੇਠੂਕਿਆਂ ਵਿੱਚ ਲੋਕੀ ਲਲਕਾਰੇ ਜਾਂਦੇ ਸੀ, ਨਾਲ ਗੋਲੀਆਂ ਹੱਥ ਮੰਗਦੇ ਜਦ ਮਾਰੇ ਜਾਂਦੇ ਸੀ, ਨਾਲ ਗੋਲੀਆਂ ਹੱਥ ਮੰਗਦੇ ਜਦ ਮਾਰੇ ਜਾਂਦੇ ਸੀ। ਤਾਂ ਹੀ ਚੋਟ ਨਗਾਰੇ ਲਾਉਂਦਾ, ਤਾਂ ਹੀ ਚੋਟ ਨਗਾਰੇ ਲਾਉਂਦਾ, ਖੂਨ ਸ਼ਹੀਦਾਂ ਦਾ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ, ਖੂਨ ਸ਼ਹੀਦਾਂ ਦਾ। ਜਦ ਵੀ ਡੁੱਲਦਾ ਯੁੱਗ ਪਲਟਾਉਂਦਾ, ਖੂਨ ਸ਼ਹੀਦਾਂ ਦਾ। ਬਈ ਖੂਨ ਸ਼ਹੀਦਾਂ ਦਾ, ਲੋਕੋ ਖੂਨ ਸ਼ਹੀਦਾਂ ਦਾ।
ਡੁੱਲੇ ਖੂਨ ਦਾ ਬਦਲਾ ਉਹ ਕਿਹੜਾ ਯੋਧੇ ਲੈਂਦੇ ਨੇ, ਡੁੱਲੇ ਖੂਨ ਦਾ ਬਦਲਾ ਉਹ ਕਿਹੜਾ ਯੋਧੇ ਲੈਂਦੇ ਨੇ। ਨਹੀਂ ਜ਼ਾਲਮ ਨੂੰ ਛੱਡਣਾ ਉਹ ਲਲਕਾਰ ਕੇ ਕਹਿੰਦੇ ਨੇ,
ਨਹੀਂ ਜ਼ਾਲਮ ਨੂੰ ਛੱਡਣਾ ਉਹ ਲਲਕਾਰ ਕੇ ਕਹਿੰਦੇ ਨੇ।
ਚੰਡੀ ਵਾਲੀ ਵਾਰ ਪੜਾਉਂਦਾ,
ਚੰਡੀ ਵਾਲੀ ਵਾਰ ਪੜਾਉਂਦਾ ਖੂਨ ਸ਼ਹੀਦਾਂ ਦਾ,
ਜਦ ਵੀ
ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਰੁਲਦਾ ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ। ਬਈ ਖੂਨ ਸ਼ਹੀਦਾਂ ਦਾ, ਉਹ ਲੋਕੋ ਖੂਨ ਸ਼ਹੀਦਾਂ ਦਾ, ਉਹ ਹਾਂ ਬਈ ਖੂਨ ਸ਼ਹੀਦਾਂ ਦਾ, ਉਹ ਲੋਕੋ ਖੂਨ ਸ਼ਹੀਦਾਂ ਦਾ।
ਤੁਹਾਡਾ।